ਗੁਰਦਾਸਪੁਰ 'ਚ ਇੱਕ ਕਬੂਤਰ ਨੇ ਪੁਲਿਸ ਦੀ ਨੀਂਦ ਉਡਾ ਦਿੱਤੀ ਹੈ। ਜ਼ਿਲ੍ਹੇ ਦੇ ਸਦਰ ਥਾਣੇ 'ਚ ਪੈਂਦੇ ਪਿੰਡ ਚੱਕ ਅਰਾਈਆਂ 'ਚ ਇੱਕ ਘਰ 'ਚੋਂ ਸ਼ੱਕੀ ਕਬੂਤਰ ਮਿਲਿਆ, ਜਿਸ ਦੇ ਖੰਭਾਂ ਤੇ ਉਰਦੂ 'ਚ ਲਿਖੀ ਮੋਹਰ ਲੱਗੀ ਹੋਈ ਸੀ ਤੇ ਮੋਹਰ ਦੇ ਨਾਲ ਇੱਕ ਨੰਬਰ ਵੀ ਲਿਖਿਆ ਹੋਇਆ ਸੀ। ਜਸਵਿੰਦਰ ਸਿੰਘ ਘਰ ਦੀ ਛੱਤ ਤੇ ਬੈਠੇ ਕਬੂਤਰ ਨੂੰ ਦੇਖ ਉਸ ਨੂੰ ਦਾਣਾ ਪਾਉਣ ਲੱਗੇ। ਅਚਾਨਕ ਉਸ ਦੇ ਖੰਭਾਂ ਤੇ ਲੱਗੀ ਮੋਹਰ ਤੇ ਨੰਬਰ ਦੇਖ ਉਹਨਾਂ ਨੂੰ ਸ਼ੱਕ ਪਿਆ, ਕਿਉਂਕਿ ਪਹਿਲਾਂ ਵੀ ਇਸ ਇਲਾਕੇ 'ਚ ਸ਼ੱਕੀ ਕਬੂਤਰ ਮਿਲਣ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਜਸਵਿੰਦਰ ਨੇ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਸ਼ੱਕੀ ਕਬੂਤਰ ਮਿਲਣ ਦੀ ਖਬਰ ਮਿਲਦੇ ਹੀ ਪੁਲਿਸ ਵੀ ਚੌਕਸ ਹੋ ਗਈ। ਘਟਨਾ ਦੀ ਜਾਂਚ ਏਜੰਸੀਆਂ ਪੜਤਾਲ ਕਰ ਰਹੀਆਂ ਨੇ।
ਭੁੱਖਾ ਸੀ, ਦਾਣੇ ਦੂਣੇ ਖਾਧਾ ਤੇ ਉੱਥੋਂ ਮੈਂ ਫੜ ਲਿਆ ਸੀ ਤੇ ਬਾਅਦ ਮੈਂ ਪੁਲਿਸ ਵਾਲਿਆਂ ਨੂੰ ਕੀਤਾ ਫੋਨ। ਉਹਨਾਂ ਜਾ ਕੇ ਵੀ ਕਾਰਵਾਈ ਕੀਤੀ ਆ ਵੀ ਕਬੂਤਰ ਮੋਹਰ ਮਾਰ ਵੇਖੀ ਆ। ਮੋਹਰ ਤੇ ਨਾ ਉਰਦੂ ਦੇ ਵਿੱਚ ਕੋਈ ਲਿਖਿਆ ਸੀ ਤੇ ਨੰਬਰ ਸੀ, ਟੈਲੀਫੋਨ ਜਾਂ ਕੋਈ ਨੰਬਰ ਆ, ਤੇ ਉਹ ਮੈਂ ਦੱਸਿਆ ਵੀ ਇੱਦਾਂ ਦਾ ਨੰਬਰ ਲਿਖਿਆ ਵਾ, ਤੇ ਫਿਰ ਉਹ ਅਫਸਰ ਗਏ, ਉਹਨਾਂ ਲਿਆ ਕੇ ਆਂਦਾ ਇੱਥੇ।
ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨੀ ਕਬੂਤਰਾਂ ਦਾ ਗੁਰਦਾਸਪੁਰ ਦੇ ਇਲਾਕੇ ਵਿੱਚ ਮਿਲਣ ਦਾ ਇਹ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਗੁਰਦਾਸਪੁਰ ਵਿੱਚ ਹੀ ਬਮਿਆਲ ਅਤੇ ਦੀਨਾਨਗਰ ਵਿੱਚ ਅਜਿਹੇ ਕਬੂਤਰ ਮਿਲ ਚੁੱਕੇ ਨੇ।
ਜਿਹੜੀ ਮੋਹਰ ਪਾਕਿਸਤਾਨੀ ਉਰਦੂ 'ਚ ਲਿਖੀ ਲਿਖੀ ਆ, ਉਹ ਅਸੀਂ ਪੜ੍ਹਾਈ ਆ, ਜਿਹਦੇ 'ਤੇ ਲਿਖਿਆ ਅੱਜ ਜਵਾਨ। ਇਸ ਸੰਬੰਧ ਵਿੱਚ ਅਸੀਂ ਤਿਬੜੀ ਕੈਂਟ ਵਿੱਚ ਵੀ ਆਰਮੀ ਵਾਲਿਆਂ ਨੂੰ ਨੋਟ ਕਰਾਇਆ, ਉਹ ਵੀ ਆਣ ਕੇ ਇਹਦੀ ਇਨਕੁਆਇਰੀ ਕਰ ਰਹੇ ਆ। ਇਹਦੀ ਬੜੀ ਬਰੀਕੀ 'ਚ ਇਨਕੁਆਇਰੀ ਹੋ ਰਹੀ ਆ, ਕਿਉਂਕਿ ਦੀਨਾਨਗਰ ਵੀ ਥਾਣੇ 'ਤੇ ਹਮਲਾ ਹੋਇਆ ਤੇ ਪਾਕਿਸਤਾਨ ਵੀ ਏਅਰਪੋਰਟ 'ਤੇ ਹੋਇਆ। ਇਹਦੇ ਕਰਕੇ ਬਹੁਤ ਬਰੀਕੀ 'ਚ ਇਹਦੀ ਇਨਕੁਆਇਰੀ ਹੋ ਰਹੀ ਹੈ।